ਅੰਗਦ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਇਹ ਚਾਰ ਸ਼ਲੋਕ ਜੋ ਬਾਈਸਵੀਂ ਪੌੜੀ ਦੇ ਨਾਲ ਸੰਬੰਧਿਤ ਨੇ, ਇਹਨਾਂ ਚਾਰ ਸ਼ਲੋਕਾਂ ਵਿੱਚ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਬੜੀ ਅਧਿਆਤਮਿਕ ਚਰਚਾ ਛੇੜਦੇ ਨੇ, ਬਹੁਤ ਬੁਨਿਆਦੀ ਗੱਲਾਂ ਸਾਡੇ ਸਾਹਮਣੇ ਰੱਖਦੇ ਨੇ। ਪ੍ਰਥਮ ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ। ਚਾਕਰੀ ਕੀ ਤੇ ਅਹੰਕਾਰ ਕੀ, ਇਹ ਦੋਵੇਂ ਗੱਲਾਂ ਇਕੱਠੀਆਂ ਨਹੀਂ ਰਹਿ ਸਕਦੀਆਂ। ਅਹੰਕਾਰੀ ਚਾਕਰ ਨਹੀਂ ਹੋ ਸਕਦਾ ਔਰ ਜੋ ਚਾਕਰ ਹੈ ਉਹ ਅਹੰਕਾਰੀ ਹੋ ਹੀ ਨਹੀਂ ਸਕਦਾ। ਇਹ ਦੋਵੇਂ ਆਪਸ ਵਿੱਚ ਵਿਰੋਧੀ ਨੇ। ਸਾਹਿਬ ਕਹਿੰਦੇ ਨੇ ਅਗਰ ਕੋਈ ਚਾਕਰੀ ਕਰੇ, ਚਾਹੇ ਉਹ ਚਾਕਰੀ ਪਰਮਾਤਮਾ ਦੀ ਕਰੇ, ਗੁਰੂ ਦੀ ਕਰੇ ਜਾਂ ਕਿਸੇ ਸੰਸਾਰਿਕ ਤਲ ਤੇ ਕਰੇ, ਪਰ ਨਾਲੇ ਗਾਰਬਵਾਦ ਵਾਦ ਗੱਲਾਂ ਉਹ ਕਰੇ ਜਿਹਦੇ ਚ ਅਹੰਕਾਰ ਦੀ ਬੂ ਹੋਵੇ, ਮੈਂ ਦੀ ਬੂ ਹੋਵੇ। ਤੇ ਜੋ ਮੈਂ ਦੀ ਬੂ ਹੈ ਉਹ ਚਾਕਰੀ ਨਹੀਂ ਕਰ ਸਕਦਾ, ਸੇਵਾ ਭਾਵ ਕਰ ਨਹੀਂ ਸਕੇਗਾ। ਸੇਵਾ ਦਾ ਤੇ ਮਤਲਬ ਹੈ ਮੈਂ ਮਿਟ ਗਿਆ। ਦਰਅਸਲ ਮਨੁੱਖ ਦਾ ਮੂਲ ਔਗਣ ਹੀ ਹੈ ਮੈਂ। ਜਿਤਨਾ ਮਨੁੱਖ ਦਾ ਮੈਂ ਵੱਡਾ ਹੋ ਜਾਂਦਾ ਹੈ, ਅਹੰਕਾਰ ਵੱਡਾ ਹੋ ਜਾਂਦਾ ਹੈ। ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਫਰਮਾਨ, ਚਾਕਰ ਲੱਗੇ ਚਾਕਰੀ ਨਾਲੇ ਗਾਰਬਵਾਦ, ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਵੇ ਸਾਧ। ਬਹੁਤ ਸਾਰੀ ਜਿਹੜੀ ਚਰਚਾ ਛੇੜੇ ਉਸ ਵਿੱਚ ਅਹੰਕਾਰ ਦੀ ਹੀ ਬੂ ਹੋਵੇ। ਕੋਈ ਬੋਲ ਮਿੱਠਾ ਨਹੀਂ, ਕਿਸੇ ਬੋਲ ਵਿੱਚ ਵਿਨਮਰਤਾ ਨਹੀਂ, ਕਿਸੇ ਬੋਲ ਵਿੱਚ ਮੇਲ ਮਿਲਾਪ ਨਹੀਂ, ਸਾਰੀਆਂ ਹੀ ਗੱਲਾਂ ਅਹੰਕਾਰ ਨਾਲ ਭਰੀਆਂ ਹੋਈਆਂ। ਸਾਰੇ ਬੋਲਾਂ ਵਿੱਚ ਬਦਬੂ ਆਪਣੇਪਨ ਦੀ, ਆਪਣੇ ਆਪ ਨੂੰ ਵੱਡਾ ਜ਼ਾਹਿਰ ਕਰਨਾ, ਆਪਣੀਆਂ ਵਡਿਆਈਆਂ ਦਾ ਬਿਆਨ ਕਰਨਾ, ਜਿਨ੍ਹਾਂ ਵਡਿਆਈਆਂ ਦਾ ਉਹ ਦੂਰ ਨਾਲ ਵੀ ਰਿਸ਼ਤਾ ਨਹੀਂ ਰੱਖਦਾ, ਉਹਨਾਂ ਵਡਿਆਈਆਂ ਦਾ ਜ਼ਿਕਰ ਕਰਨਾ। ਸਾਹਿਬ ਕਹਿੰਦੇ ਨੇ ਇਹ ਚਾਕਰ ਦੇ ਗੁਣ ਨਹੀਂ। ਇਸ ਤਰ੍ਹਾਂ ਚਾਕਰ ਚਾਕਰੀ ਵਿੱਚ ਸਫਲਤਾ ਨਹੀਂ ਪ੍ਰਾਪਤ ਕਰ ਸਕੇਗਾ। ਚਾਕਰ ਦੇ ਮਤਲਬ ਹੈ ਮਾਲਕ ਦੀ ਖੁਸ਼ੀ ਲੈਣਾ, ਤੇ ਮਾਲਕ ਦੀ ਖੁਸ਼ੀ ਉਦੋਂ ਮਿਲ ਸਕਦੀ ਹੈ ਜਦ ਬੋਲਾਂ ਵਿੱਚ ਅਹੰਕਾਰ ਦੀ ਬੂ ਨਾ ਹੋਵੇ। ਕਿਸ ਤਰ੍ਹਾਂ ਚਾਕਰੀ ਕਰੇ? ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਣੀ ਅਪਣੰਤ ਗਵਾ ਦੇਵੇ, ਆਪਣਾ ਮੈਂ ਭਾਵ ਗਵਾ ਦੇਵੇ ਤੇ ਫਿਰ ਸੇਵਾ ਵਿੱਚ ਲੱਗੇ, ਮੈਂ ਵੀ ਕੁਛ ਹਾਂ, ਇਸ ਹੋਂਦ ਨੂੰ ਸਾਹਮਣੇ ਰੱਖੇ ਨਾ, ਇਸ ਤਰ੍ਹਾਂ ਦੀ ਅਪਣੰਤ ਸਾਹਮਣੇ ਪ੍ਰਗਟ ਹੀ ਨਾ ਕਰੇ।
ਦੇਖਣ ਵਿੱਚ ਆਇਆ ਹੈ ਕਿ ਜਿਨ੍ਹਾਂ ਨੇ ਜੀਵਨ ਵਿੱਚ ਬੁਲੰਦੀਆਂ ਨੂੰ ਛੋਹਿਆ, ਉਹਨਾਂ ਨੇ ਛੋਹਿਆ ਜਿਨ੍ਹਾਂ ਨੂੰ ਮੈਂ ਨੂੰ ਇੱਕ ਪਾਸੇ ਸੁੱਟ ਦਿੱਤਾ। ਗੁਰੂ ਅੰਗਦ ਦੇਵ ਜੀ ਮਹਾਰਾਜ ਜੋ ਕੁਝ ਇਹ ਕਹਿ ਰਹੇ ਨੇ, ਇਹ ਦਰਅਸਲ ਦੇਖਿਆ ਜਾਏ ਤੇ ਉਹਨਾਂ ਦੀ ਆਪਣੀ ਜ਼ਿੰਦਗੀ ਦੀਆਂ ਘਟਨਾਵਾਂ ਨੇ। ਕਰਤਾਰਪੁਰ ਦੀ ਗੱਲ ਹੈ, ਬਹੁਤ ਸਾਰਾ ਇਕੱਠ ਉਸ ਦਿਨ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਨੂੰ ਚਾਰੋਂ ਪਾਸੇ ਤੋਂ ਸੰਗਤਾਂ ਉਮੜੀਆਂ। ਅੰਦਾਜ਼ੇ ਤੋਂ ਵੱਧ ਸੰਗਤ ਵੇਖ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਨੂੰ ਆਪਣੇ ਕੋਲ ਬੁਲਾਇਆ। ਆਖਿਆ, ਬੇਟਾ, ਸੰਗਤ ਬਹੁਤ ਆਈ ਹੈ। ਹਾਂ ਗੁਰਦੇਵ ਪਿਤਾ, ਸੰਗਤ ਬਹੁਤ ਆਈ ਹੈ। ਸਾਡਾ ਮਨ ਇਸ ਸੰਗਤ ਤੇ ਬਹੁਤ ਖੁਸ਼ ਹੈ। ਮਹਾਰਾਜ, ਖੁਸ਼ੀ ਦੀ ਗੱਲ ਹੈ ਕਿ ਸੰਗਤ ਨੂੰ ਵੇਖ ਕੇ ਆਪ ਨੂੰ ਖੁਸ਼ੀ ਹੋ ਰਹੀ ਹੈ। ਸ੍ਰੀ ਚੰਦ, ਫਿਰ ਜਿਸ ਤੇ ਖੁਸ਼ੀ ਹੋਵੇ ਉਸ ਨੂੰ ਕੁਝ ਦੇਣ ਨੂੰ ਜੀ ਕਰਦਾ ਹੈ। ਹਾਂ ਮਹਾਰਾਜ, ਐਸਾ ਸਿਧਾਂਤ ਹੈ। ਸਾਰੀ ਸੰਗਤ ਨੂੰ ਮਿਠਾਈ ਛਕਾਣੀ ਹੈ, ਮਿਠਾਈ ਦਾ ਲੰਗਰ, ਮਿਸ਼ਟਾਨ ਪ੍ਰਸ਼ਾਦ। ਸ੍ਰੀ ਚੰਦ ਕਹਿਣ ਲੱਗਾ, ਮਹਾਰਾਜ, ਲੰਗਰ ਤੇ ਜੋ ਕੁਝ ਬਣਿਆ ਹੋਵੇ ਉਹੀ ਛਕਾਣਾ ਪਏਗਾ, ਔਰ ਇਤਨੀ ਸਾਰੀ ਸੰਗਤ, ਇਤਨੀ ਮਿਠਾਈ ਕਿੱਥੋਂ ਆਵੇ? ਅਚਨਚੇਤ ਬਣਾਉਂਦਿਆਂ ਵੀ ਵਕਤ ਲੱਗੇਗਾ। ਮਹਾਰਾਜ, ਇਹ ਤੇ ਮੁਸ਼ਕਿਲ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਸ੍ਰੀ ਚੰਦ, ਇਹ ਸਾਹਮਣੇ ਜੋ ਜੰਡ ਦਾ ਦਰਖਤ ਹੈ, ਇਸ ਦੇ ਉੱਪਰ ਚੜ੍ਹ ਜਾ, ਇਹਨੂੰ ਜ਼ੋਰ ਦੇ ਨਾਲ ਝੂਣ, ਹਿਲਾ, ਮਿਠਾਈਆਂ ਟਪਕਣਗੀਆਂ ਥੱਲੇ, ਤੂੰ ਚਾਦਰਾਂ ਵਿਛਾ ਦੇ, ਫਿਰ ਉਹ ਮਿਠਾਈ ਆਪਾਂ ਸੰਗਤ ਵਿੱਚ ਵੰਡਾਂਗੇ। ਸ੍ਰੀ ਚੰਦ ਕਹਿਣ ਲੱਗਾ, ਗੁਰਦੇਵ ਪਿਤਾ, ਆਪ ਦੀ ਉਮਰ ਵਡੇਰੀ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਿਓ। ਦਰਖਤਾਂ ਤੋਂ ਮਿਠਾਈ, ਔਰ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਚੰਗਾ ਫੁੱਲ ਵੀ ਨਹੀਂ ਲੱਗਦਾ, ਆਪ ਕਹਿੰਦੇ ਹੋ ਮਿਠਾਈ। ਇੱਕ ਪਾਸੇ ਹੋ ਗਿਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਦੂਜੇ ਸਾਹਿਬਜ਼ਾਦੇ ਬਾਬਾ ਲਖਮੀ ਦਾਸ ਨੂੰ ਬੁਲਾਇਆ, ਬੇਟੇ, ਤੂੰ ਇਸ ਦਰਖਤ ਤੇ ਚੜ੍ਹ ਜਾ ਔਰ ਹਿਲਾ, ਝੂਣ, ਮਿਠਾਈਆਂ ਸੰਗਤ ਵਿੱਚ ਵੰਡਣੀਆਂ ਨੇ। ਹੱਥ ਜੋੜ ਕੇ ਲਖਮੀ ਦਾਸ ਵੀ ਕਹਿਣ ਲੱਗੇ, ਗੁਰਦੇਵ ਪਿਤਾ, ਦਰਖਤਾਂ ਤੋਂ ਮਿਠਾਈ ਔਰ ਦਰਖਤ ਵੀ ਜੰਡ ਦਾ, ਜਿਹਨੂੰ ਕੋਈ ਮਾੜਾ ਮੋਟਾ ਚੱਜ ਦਾ ਫਲ ਵੀ ਨਹੀਂ ਲੱਗਦਾ। ਵੱਡੇ ਭਰਾਤਾ ਠੀਕ ਕਹਿੰਦੇ ਨੇ, ਆਪ ਦੀ ਉਮਰ ਵਡੇਰੀ ਹੋ ਗਈ ਹੈ, ਅਨਹੋਣੀਆਂ ਗੱਲਾਂ ਕਰਨ ਲੱਗ ਪਏ ਹੋ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੇਵਾ ਦੀ ਮੂਰਤੀ, ਨਿਰਮਾਣਤਾ ਦੀ ਮੂਰਤੀ ਭਾਈ ਲਹਿਣੇ ਨੂੰ, ਜੋ ਸੰਗਤ ਦੇ ਵਿੱਚ ਸਭ ਤੋਂ ਅਖੀਰ ਬੈਠਾ ਸੀ, ਆਵਾਜ਼ ਮਾਰੀ, ਇਸ਼ਾਰਾ ਕੀਤਾ। ਭੱਜਿਆ ਹੋਇਆ ਆਇਆ, ਕਦਮਾਂ ਤੇ ਮੱਥਾ ਟੇਕਿਆ, ਹੁਕਮ, ਬਹੁਤ ਸੰਗਤ ਆਈ ਹੈ, ਲਹਿਣਾ ਜੀ ਇਸ ਦਰਖਤ ਤੇ ਚੜ੍ਹ ਜਾਓ, ਇਹਨੂੰ ਜ਼ੋਰ ਦਾ ਝੂਣੋ, ਆਪਾਂ ਮਿਠਾਈਆਂ ਵੰਡਣੀਆਂ ਨੇ ਸੰਗਤ ਵਿੱਚ। ਹੁਕਮ ਮੰਨ ਕੇ ਜਦ ਦਰਖਤ ਤੇ ਚੜ੍ਹਨ ਲੱਗੇ, ਸ੍ਰੀ ਚੰਦ ਨੇ ਰੋਕਿਆ, ਆਖਿਆ, ਲਹਿਣਾ ਜੀ ਦਰਖਤਾਂ ਤੋਂ ਮਿਠਾਈ ਅਨਹੋਣੀ ਗੱਲ ਹੈ, ਜਗਤ ਕੀ ਆਖੇਗਾ? ਪਰ ਲਹਿਣਾ ਜੀ ਚੜ੍ਹਦੇ ਗਏ। ਸ੍ਰੀ ਚੰਦ ਰੋਕਦੇ ਨੇ, ਦਰਖਤਾਂ ਤੋਂ ਮਿਠਾਈ ਨਹੀਂ ਟਪਕਦੀ। ਤੋ ਲਹਿਣਾ ਜੀ ਕਹਿੰਦੇ ਨੇ, ਮਿਠਾਈ ਟਪਕੇ ਭਾਵੇਂ ਨਾ ਟਪਕੇ, ਇਸ ਨਾਲ ਸਾਡਾ ਕੋਈ ਮਤਲਬ ਨਹੀਂ, ਅਸੀਂ ਤੇ ਗੁਰਦੇਵ ਦਾ ਹੁਕਮ ਮੰਨਣਾ ਹੈ, ਬਸ ਹੁਕਮ ਮੰਨ ਕੇ ਖੁਸ਼ੀ ਲੈਣੀ ਹੈ, ਬਚਨ ਮੰਨ ਕੇ ਖੁਸ਼ੀ ਲੈਣੀ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਵਾਕਈ ਗੁਰੂ ਨਾਨਕ ਦੀ ਖੁਸ਼ੀ ਲੈ ਸਕੇ, ਗੁਰੂ ਨਾਨਕ ਦੀ ਪ੍ਰਸੰਨਤਾ ਦੇ ਪਾਤਰ ਬਣ ਸਕੇ। ਔਰ ਇਹ ਉਹਨਾਂ ਦਾ ਸ਼ਲੋਕ ਜੋ ਹੈ, ਉਹਨਾਂ ਦੇ ਕਿਰਦਾਰ ਨੂੰ ਹੀ ਸਾਹਮਣੇ ਉਜਾਗਰ ਕਰਦਾ ਹੈ ਕਿ ਚਾਕਰ ਲੱਗੇ ਚਾਕਰੀ ਨਾਲੇ ਗਾਰਬ ਵਾਦ। ਚਾਕਰ ਇੱਕ ਤੇ ਚਾਕਰੀ ਕਰੇ, ਸੇਵਾ ਕਰੇ, ਪਰ ਸੇਵਾ ਕਰਨ ਦੇ ਨਾਲ ਨਾਲ ਸੇਵਾ ਦਾ ਹੀ ਹੰਕਾਰ ਕਰੇ, ਗਰਬ ਪ੍ਰਗਟ ਕਰੇ। ਤੇ ਸਿਰਫ ਸੇਵਾ ਦਾ ਹੰਕਾਰ ਹੀ ਨਹੀਂ, ਗੱਲਾਂ ਕਰੇ ਘਣੇਰੀਆਂ, ਜ਼ਰੂਰਤ ਤੋਂ ਜ਼ਿਆਦਾ ਬੋਲ ਬੋਲੇ, ਜਿਨ੍ਹਾਂ ਬੋਲਾਂ ਦੀ ਲੋੜ ਹੀ ਨਹੀਂ ਉਹ ਬੋਲੇ, ਔਰ ਬੋਲਾਂ ਦੇ ਵਿੱਚ ਅਹੰਕਾਰ ਪ੍ਰਗਟ ਕਰੇ, ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਇਹ ਮਾਲਕ ਦੀ ਖੁਸ਼ੀ ਨਹੀਂ ਲੈ ਸਕੇਗਾ, ਇਹ ਮਾਲਕ ਦੀ ਪ੍ਰਸੰਨਤਾ ਨਹੀਂ ਲੈ ਸਕੇਗਾ। ਫਿਰ ਕਿਸ ਤਰ੍ਹਾਂ ਲਵੇ? ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆਪਣੇ ਆਪ ਨੂੰ ਗਵਾ ਕੇ, ਆਪਣੇ ਅਹੰਕਾਰ ਨੂੰ ਗਵਾ ਕੇ ਸੇਵਾ ਵਿੱਚ ਲੀਨ ਹੋਵੇ, ਤਾਂ ਕਿੱਥੇ ਜਾ ਕੇ ਅਧਿਆਤਮਕ ਮਾਣ ਪ੍ਰਾਪਤ ਕਰੇਗਾ, ਅਧਿਆਤਮਕ ਰਸ ਪ੍ਰਾਪਤ ਕਰੇਗਾ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਨ। ਜਿਸ ਦੀ ਸੇਵਾ ਵਿੱਚ ਇਹ ਲੱਗਿਆ ਹੈ, ਬਸ ਉਸ ਦੀ ਸੇਵਾ ਵਿੱਚ ਹੀ ਲੱਗ ਜਾਏ, ਪ੍ਰਵਾਨ ਹੋ ਜਾਏਗਾ, ਕਬੂਲ ਹੋ ਜਾਏਗਾ। ਉਹੀ ਪ੍ਰਵਾਨ ਹੈ ਜੋ ਜਿਸ ਦੀ ਸੇਵਾ ਵਿੱਚ ਲੱਗਾ ਹੈ, ਬਸ ਇੱਕ ਲੀਨ, ਇੱਕ ਅਵਸਥਾ ਬਣਾ ਕੇ ਸੇਵਾ ਕਰ ਰਿਹਾ ਹੈ। ਦੂਜਾ ਸ਼ਲੋਕ ਜੋ ਦੂਜੇ ਪਾਤਸ਼ਾਹ ਦਾ ਹੈ, ਉਹ ਇਹ ਹੈ, ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਕਹਿੰਦੇ ਨੇ ਦੁਸ਼ਮਣੀ ਤੇ ਮਿੱਤਰਤਾ ਬਰਾਬਰੀ ਦੇ ਤਲ ਤੇ ਚਾਹੀਦੀ ਹੈ।
ਅਗਰ ਤਲ ਬਰਾਬਰੀ ਦਾ ਨਹੀਂ ਤਾਂ ਅਕਸਰ ਦੇਖਣ ਦੇ ਚ ਆਇਆ ਹੈ, ਉਹ ਦੋਸਤੀ ਵੀ ਸਫਲ ਨਹੀਂ ਆਉਂਦੀ ਔਰ ਉਹ ਦੁਸ਼ਮਣੀ ਵੀ ਕਿਸੇ ਹੱਦ ਤੱਕ ਬੇਮਜ਼ਾ ਹੁੰਦੀ ਹੈ। ਇੱਕ ਕਮਜ਼ੋਰ ਤੇ ਤਾਕਤਵਰ ਦੀ ਦੁਸ਼ਮਣੀ ਬੇਮਾਨੀ ਹੈ। ਇੱਕ ਮੂਰਖ ਤੇ ਸਿਆਣੇ ਦੀ ਦੁਸ਼ਮਣੀ ਦਰਅਸਲ ਇਹ ਐਸੀ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਜੈਸੇ ਪਾਣੀ ਦੀ ਲਕੀਰ ਹੋਵੇ, ਉਹ ਕੋਈ ਠਹਿਰਦੀ ਥੋੜੀ ਹੈ। ਇਸ ਵਿੱਚ ਇਹ ਨਹੀਂ ਕਹਿ ਰਹੇ ਕਿ ਛੋਟੇ ਦਾ ਵੱਡੇ ਨਾਲ ਸੰਬੰਧ ਨਾ ਹੋਵੇ ਜਾਂ ਵੱਡੇ ਦਾ ਛੋਟੇ ਨਾਲ ਪਿਆਰ ਨਾ ਹੋਵੇ। ਮਹਾਰਾਜ ਕਹਿੰਦੇ ਜਿਸ ਨੂੰ ਕਹਿੰਦੇ ਨੇ ਮਿੱਤਰਤਾ, ਜਿਸ ਨੂੰ ਕਹਿੰਦੇ ਨੇ ਦੋਸਤੀ, ਉਹ ਤੇ ਬਰਾਬਰੀ ਦੇ ਹੀ ਤਲ ਤੇ ਹੁੰਦੀ ਹੈ। ਕੁਛ ਨਾ ਕੁਛ ਬਰਾਬਰੀ ਚਾਹੀਦੀ ਹੈ। ਅਸੀਂ ਦੇਖਦੇ ਹਾਂ ਕਿਧਰੇ ਦੋ ਪੁਰਸ਼ਾਂ ਦੇ ਧਨ ਦੀ ਬਰਾਬਰੀ ਤੇ ਨਹੀਂ, ਪਰ ਗੁਣਾਂ ਦੀ ਬਰਾਬਰੀ ਹੈ, ਦੋਸਤੀ ਹੋ ਸਕਦੀ ਹੈ। ਦੋ ਪੁਰਸ਼ਾਂ ਦੇ ਜ਼ਾਤ ਪਾਤ ਦੀ ਬਰਾਬਰੀ ਤੇ ਨਹੀਂ, ਪਰ ਕਲਾ ਤੇ ਗਿਆਨ ਦੀ ਬਰਾਬਰੀ ਹੋ ਸਕਦੀ ਹੈ, ਸਿਆਣਪ ਦੀ ਬਰਾਬਰੀ ਹੋ ਸਕਦੀ ਹੈ। ਕਿਉਂਕਿ ਵਰਗ ਸਿਰਫ ਧਨ ਦਾ ਨਹੀਂ, ਵਰਗ ਸਿਰਫ ਸੁਹੱਪਣ ਦਾ ਨਹੀਂ, ਤੇ ਵਰਗ ਸਿਰਫ ਸਿਆਣਪ ਦਾ ਹੀ ਨਹੀਂ, ਵਰਗ ਸਿਰਫ ਕਲਾ ਦਾ ਹੀ ਨਹੀਂ, ਅਨੇਕਾਂ ਵਰਗ ਨੇ। ਕਿਸੇ ਵੀ ਤਲ ਤੇ ਦੋ ਵਰਗ ਆਪਸ ਵਿੱਚ ਮੇਲ ਖਾਵਣ ਤੇ ਫਿਰ ਦੋਸਤੀ ਹੋ ਸਕਦੀ ਹੈ, ਪਰ ਕੋਈ ਵਰਗ ਮੇਲ ਨਹੀਂ ਖਾਂਦਾ। ਅਸੀਂ ਦੇਖਦੇ ਹਾਂ ਕ੍ਰਿਸ਼ਨ ਤੇ ਸੁਦਾਮੇ ਦੀ ਦੋਸਤੀ, ਇਹ ਠੀਕ ਹੈ ਕਿ ਧਨ ਕਰਕੇ ਸੁਦਾਮਾ ਤੇ ਕ੍ਰਿਸ਼ਨ ਦਾ ਕੋਈ ਮੇਲ ਨਹੀਂ। ਉਹ ਰਾਜਾ ਹੈ, ਇਸ ਦੇ ਕੋਲ ਕੁਝ ਵੀ ਨਹੀਂ, ਰਹਿਣ ਦੀ ਚੰਗੀ ਕੁਟੀਆ ਵੀ ਨਹੀਂ। ਉਹ ਕੰਚਨ ਦੇ ਮਹਿਲ ਤੇ ਮੋਤੀਆਂ ਦੇ ਅੰਬਾਰ ਵਿੱਚ ਰਹਿ ਰਿਹਾ ਹੈ, ਇਹਦੇ ਕੋਲ ਦੋ ਵਕਤ ਦੀ ਰੋਟੀ ਵੀ ਨਹੀਂ। ਲੇਕਿਨ ਇਤਿਹਾਸ ਸਾਖੀ ਹੈ, ਦੋਸਤੀ ਬੜੀ ਗੂੜ੍ਹੀ, ਮਿੱਤਰਤਾ ਬੜੀ ਗੂੜ੍ਹੀ। ਤੇ ਜਗਤ ਦੇ ਤਮਾਮ ਰਹਿਬਰੀ ਪੁਰਸ਼ ਕਹਿੰਦੇ ਨੇ ਮਿੱਤਰਤਾ ਉੱਥੇ ਗੂੜ੍ਹੀ ਆਉਂਦੀ ਹੈ ਜਿੱਥੇ ਬਰਾਬਰੀ ਦਾ ਤਲ ਹੋਵੇ। ਤਾਂ ਕੁਛ ਨਾ ਕੁਛ ਬਰਾਬਰੀ ਦਾ ਤਲ ਹੈ, ਉਹ ਕੀ ਹੈ? ਗਿਆਨ ਦਾ ਤਲ ਦੋਹਾਂ ਦਾ ਬਰਾਬਰ ਹੈ।